ਹੈਲੋ, ਹੁਣੇ ਤਾਂ ਤੂੰ ਹਾਲੇ ਗਈ ਆ ਘਰੇ। ਚੱਲ ਠੀਕ ਆ, ਆਨਾ ਵਾ। ਕੀ? ਉਹ ਇੰਨੇ ਪੈਸੇ ਕੀ ਕਰਨੇ ਆ? ਚੱਲ ਮੈਂ ਉਹ ਲਿਆਨਾ, ਆ ਗਿਆ ਮੈਂ। ਵੀਰੇ, ਮੈਂ ਜਾਣਾ ਵਾ।
ਕਿੱਥੇ ਜਾਣਾ ਤੂੰ?
ਭਾਜੀ, ਜਾ ਕੇ ਆਣਾ ਕਿਤੇ ਕੰਮ ਆ।
ਕਿਹਦਾ ਫੋਨ ਆਇਆ ਸੀ?
ਸਿਮਰਨ ਦਾ ਫੋਨ ਆਇਆ ਸੀ ਵੀਰੇ, ਸਿਮਰਨ ਨਾਲ ਚੱਲਾਂ ਵਾ।
ਉਹੀ ਪੁੱਛ ਰਿਹਾ, ਕਿੱਥੇ ਚੱਲੇ ਆ?
ਭਾਜੀ, ਮੇਰੀ ਗੱਲ ਸੁਣੋ, ਮੈਨੂੰ ਨਾ ਵੀਹ ਹਜ਼ਾਰ ਰੁਪਈਆ ਦਿਓ।
ਵੀਹ ਹਜ਼ਾਰ? ਕੀ ਕਰਨਾ ਵੀਹ ਹਜ਼ਾਰ ਰੁਪਈਆ ਤੂੰ?
ਉਹ ਭਾਜੀ, ਹੁਣ ਹਰ ਛੋਟੀ ਛੋਟੀ ਗੱਲ ਥੋੜੀ ਤੁਹਾਨੂੰ ਦੱਸੂਗਾ।
ਬਾਬਾ ਜੀ, ਵੀਹ ਹਜ਼ਾਰ ਕੋਈ ਛੋਟੀ ਗੱਲ ਨਹੀਂ ਹੁੰਦੀ। ਮੈਨੂੰ ਦੱਸਣਾ ਪੈਣਾ ਕਿੱਥੇ ਜਾਣਾ ਤੁਸੀਂ, ਵੀਹ ਹਜ਼ਾਰ ਰੁਪਏ ਦਾ ਕਰਨਾ ਕੀ ਆ?
ਵੀਰੇ, ਮੇਰੀ ਗੱਲ ਸੁਣੋ, ਹੁਣ ਨਾ ਮੈਨੂੰ ਨਾ ਪੁੱਛਿਆ ਕਰੋ। ਵਿਆਹ ਹੋ ਗਿਆ ਮੇਰਾ, ਮੈਂ ਵੱਡਾ ਹੋ ਗਿਆ ਵਾਂ। ਤੁਸੀਂ ਵੀਹ ਹਜ਼ਾਰ ਰੁਪਈਆ ਦਿਓ, ਮੈਨੂੰ ਕੰਮ ਆ।
ਕਦੋਂ ਆਏਗਾ?
ਭਾਈ, ਟਾਈਮ ਲੱਗ ਸਕਦਾ ਵਾ। ਕੀ ਗੱਲ ਸਿਮਰਨ, ਘਰੇ ਕਿਉਂ ਬੁਲਾਇਆ ਮੈਨੂੰ?
ਤੁਸੀਂ ਮੈਨੂੰ ਘਰੇ ਕਿਉਂ ਭੇਜਿਆ?
ਉਹ ਤਾਂ ਤਾਂ ਭੇਜਿਆ ਸੀ ਕਿ ਵੱਡਾ ਵੀਰਾ ਗੁੱਸਾ ਨਾ ਕਰ ਜੇ।
ਗੁੱਸਾ ਤਾਂ ਕਰੂਗਾ ਹੀ ਨਾ, ਹਿਸਾਬ ਕਿਤਾਬ ਦੇਖਣ ਵਾਲਾ ਜੋ ਹੋ ਗਿਆ।
ਕੀ ਕਹਿ ਰਹੀ ਆ?
ਕੁਛ ਨਹੀਂ, ਤੁਸੀਂ ਮੈਨੂੰ ਇਹ ਦੱਸੋ ਕਿ ਡਾਕੂਮੈਂਟ ਬਾਰੇ ਦੱਸਿਆ ਵੀਰੇ ਨੇ? ਕਾਹਦੇ ਡਾਕੂਮੈਂਟ ਸੀ? ਨਾਲੇ ਕਚਹਿਰੀ ਕੀ ਕਰਨ ਗਿਆ ਸੀ ਵੀਰਾ?
ਮੈਂ ਪੁੱਛਿਆ ਸੀਗਾ ਵੀਰੇ ਨੂੰ, ਪਰ ਵੀਰਾ ਕਹਿੰਦਾ ਟਾਈਮ ਆਏ ਤੇ ਆਪੇ ਦੱਸੂਗਾ ਤੁਹਾਨੂੰ।
ਫਿਰ ਤੁਸੀਂ ਆਪ ਹੀ ਹਿਸਾਬ ਲਾ ਲਓ ਨਾ, ਕੁਛ ਨਾ ਕੁਛ ਗੜਬੜ ਹੋਣੀ ਆ ਜਿਹੜਾ ਵੀਰਾ ਤੁਹਾਨੂੰ ਦੱਸ ਨਹੀਂ ਰਿਹਾ।
ਗੜਬੜ ਦਾ ਨਹੀਂ ਮੈਨੂੰ ਪਤਾ, ਤੇਰੀ ਗੱਲ ਮੰਨ ਕੇ ਨਾ ਮੈਂ ਵੀਰੇ ਨੂੰ ਕਹਿਤਾ ਵਾ ਕਿ ਸਾਡਾ ਅੱਡ ਅੱਡ ਹੋਣਾ ਚਾਹੀਦਾ ਸਾਰਾ ਕੁਝ।
ਅੱਛਾ, ਫਿਰ ਵੀਰਾ ਕੀ ਕਹਿੰਦਾ?
ਵੀਰਾ ਕਹਿੰਦਾ ਕੋਈ ਨਹੀਂ, ਟਾਈਮ ਆਏ ਤੇ ਉਹ ਵੀ ਕਰ ਦਾਂਗੇ।
ਫਿਰ ਅੱਜ ਵੀ ਲੱਗਦਾ ਤੁਸੀਂ ਵੀਰੇ ਅੱਗੇ ਹੱਥ ਹੀ ਅੱਡੇ ਹੋਣੇ ਆ, ਪਰ ਪੈਸੇ ਵੀਰੇ ਨੇ ਫਿਰ ਨਹੀਂ ਦਿੱਤੇ ਹੋਣੇ ਤੁਹਾਨੂੰ।
ਇੱਕ ਵਾਰੀ ਕਿਹਾ ਵੀਰੇ ਨੂੰ, ਉਹ ਵੀ ਠੋਕ ਵਜਾ ਕੇ, ਨਾਲ ਹੀ ਵੀਰੇ ਨੇ ਵੀਹ ਹਜ਼ਾਰ ਦੇਤਾ ਵਾ। ਆ ਲੈ।
ਚਲੋ ਵਧੀਆ ਹੋਇਆ।
ਕੀ ਵਧੀਆ ਹੋਇਆ? ਕੀ ਸੋਚਦਾ ਹੋਊਗਾ ਵੀਰਾ ਕਿ ਬਾਬਾ ਮੈਨੂੰ ਅੱਗੇ ਹੋ ਕੇ ਬੋਲਿਆ ਵਾ ਤਾਂ?
ਕੁਛ ਨਹੀਂ ਸੋਚਦਾ ਹੋਣਾ ਵੀਰਾ। ਨਾਲੇ ਮੈਂ ਦੇਖਦੀ ਆ ਵੀਰਾ ਕਿੰਨੀ ਕੁ ਦੇਰ ਹੋਰ ਪੈਸੇ ਦਿੰਦਾ ਤੁਹਾਨੂੰ। ਹੁਣ ਤਾਂ ਮੈਂ ਹੋਰ ਵੀ ਖੁੱਲਾ ਖਰਚਾ ਕਰਕੇ ਦਿਖਾਉਂਗੀ।
ਕਰਨਾ ਕੀ ਇੰਨੇ ਪੈਸਿਆਂ ਦਾ?
ਕੋਈ ਨਹੀਂ, ਆਪ ਹੀ ਪਤਾ ਲੱਗ ਜੂ ਤੁਹਾਨੂੰ ਮੈਂ ਕੀ ਕਰਨਾ ਵਾ। ਮੇਰੇ ਨਾਲ ਚੱਲੋ, ਬਾਜ਼ਾਰ ਜਾਣਾ।
ਹੈਲੋ ਗਾਇਸ ਵੀਰੇ, ਗੁੱਡ ਮਾਰਨਿੰਗ।
ਕੀ ਬੋਲੀ?
ਹੈਲੋ ਗਾਇਸ ਵੀਰੇ, ਗੁੱਡ ਮਾਰਨਿੰਗ।
ਗੱਲ ਸੁਣ ਲੈ ਮੇਰੀ, ਚੰਗੀ ਭਲੀ ਹੈਗੀ ਆ, ਪੰਜਾਬੀ ਆਂਦੀ ਆ ਨਾ ਤੈਨੂੰ?
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਬੁਲਾਈ ਦੀ ਹੁੰਦੀ ਆ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾ, ਠੀਕ ਆ ਤੂੰ?
ਹਾਂਜੀ ਵੀਰੇ। ਵੀਰੇ, ਕੱਲ ਤੁਸੀਂ ਬੜਾ ਲੇਟ ਆਏ ਸੀਗੇ, ਅਸੀਂ ਬਾਹਰ ਖੜੀਆਂ ਰਹੀਆਂ, ਨਾਲ ਦੋ ਮੁੰਡੇ ਮੈਨੂੰ ਦੇਖੀ ਜਾ ਰਹੇ ਸੀਗੇ। ਵੀਰੇ, ਏਦਾਂ ਚੰਗਾ ਨਹੀਂ ਲੱਗਦਾ, ਮੈਨੂੰ ਪਤਾ ਨਜ਼ਰ ਲੱਗ ਗਈ, ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ, ਤਾਂ ਹੀ ਤਾਂ ਅੱਜ ਮੈਂ ਕਾਲਾ ਸੂਟ ਪਾ ਕੇ ਆਈ ਹਾਂ।
ਉਹ ਮੇਰੀ ਮਾਂ, ਤੈਨੂੰ ਕਿਹਨੇ ਦੇਖਣਾ ਸੀ, ਮੈਨੂੰ ਆਹ ਦੱਸ।
ਵੀਰੇ, ਦੋ ਮੁੰਡੇ ਦੇਖੀ ਜਾ ਰਹੇ ਸੀਗੇ।
ਉਹ ਮੈਂ ਨਾ ਕਚਹਿਰੀ ਗਿਆ ਸੀ ਕੋਈ ਕੰਮ, ਵੀਰੇ ਦੀ ਡਿਊਟੀ ਲਾਈ ਸੀ ਦੁਕਾਨ ਖੋਲ੍ਹਣ ਦੀ, ਉਹ ਲੇਟ ਹੋ ਗਿਆ। ਅੱਗੇ ਤਾਂ ਆਪਾਂ ਜਲਦੀ ਉਹ ਖੋਲ੍ਹਦੇ ਹਾਂ।
ਹਾਂਜੀ ਵੀਰੇ, ਪਰ ਜਲਦੀ ਦੁਕਾਨ ਖੋਲ੍ਹਿਆ ਕਰੋ, ਏਦਾਂ ਚੰਗਾ ਨਹੀਂ ਲੱਗਦਾ ਹੈਗਾ ਕੋਈ ਦੇਖੇ।
ਹਾਂ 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 ਕੋਈ ਗੱਲ ਨਹੀਂ, ਧਿਆਨ ਰੱਖਾਂਗੇ।
ਵੀਰੇ, ਤੁਹਾਨੂੰ ਵੀ ਨਜ਼ਰ ਲੱਗੀ ਆ?
ਹੁਣ ਮੈਂ ਕੀ ਕਹਿ ਤਾ ਤੈਨੂੰ?
ਵੀਰੇ, ਤੁਸੀਂ ਵੀ ਕਾਲੀ ਪੱਗ ਬੰਨ੍ਹ ਕੇ ਆਏ ਹੋ।
ਓਏ ਮੈਂ ਤਾਂ ਉੱਦਾਂ ਹੀ ਬੰਨ ਕੇ ਆਇਆ ਕਮਲੀਏ।
ਵੀਰੇ, ਦੋ ਮੈਂ ਤੁਹਾਡੀ ਨਜ਼ਰ ਉਤਾਰਦਾ।
ਓਏ ਉਹ ਕੀ ਕਰੀ ਜਾਂਦੀ ਆ, ਕਮਲੀ ਹੋ ਗਈ ਆ?
ਵੀਰੇ, ਨਜ਼ਰ ਉਤਾਰ ਰਹੀ ਆ।
ਓਏ ਸਾਨੂੰ ਨੀ ਨਜ਼ਰ ਨੁਜ਼ਰ ਲੱਗਦੀ, ਨਾ ਸਾਨੂੰ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਆ। ਨਾਲੇ ਤੂੰ ਵੀ ਨਾ ਕਰਿਆ ਕਰ, ਕਮਲੀ ਹੋ ਜਾਏਂਗੀ ਕਿਸੇ ਦਿਨ ਆਹ ਚੀਜ਼ਾਂ ਸੋਚ ਸੋਚ ਕੇ। ਕਾਲਾ ਸੂਟ ਤਾਂ ਐਂ ਪਾ ਕੇ ਆਈ ਜਿਵੇਂ ਹੀਰੋਇਨ ਹੁੰਦੀ, ਤੈਨੂੰ ਹੀ ਨਜ਼ਰ ਲੱਗਣੀ ਆ।
ਠੀਕ ਆ ਵੀਰੇ। ਦੁਕਾਨ ਨਾ ਜਲਦੀ ਖੋਲ੍ਹਿਆ ਕਰੋ, ਟਾਈਮ ਸਿਰ ਖੋਲ੍ਹਿਆ ਕਰੋ, ਲੇਟ ਬੜਾ ਹੋ ਜਾਂਦੇ ਹੋ।
ਉਹ ਨਹੀਂ ਤੂੰ ਬੋਲਦੀ ਕਿੱਦਾਂ ਪਈ ਆ? ਦੁਕਾਨ ਮੇਰੀ ਆ ਕਿ ਤੇਰੀ ਆ?
ਵੀਰੇ, ਤੁਹਾਡੀ ਆ।
ਹਾਂ ਫੇਰ ਤੂੰ ਤਾਂ ਐਂ ਰੋਹ ਪਾਉਂਦੀ ਵੀ ਜਿਵੇਂ ਤੇਰੀ ਦੁਕਾਨ ਹੁੰਦੀ ਆ।
ਵੀਰੇ, ਫਿਰ ਬਾਹਰ ਖੜੇ ਰਹਿੰਦੇ ਨਾ, ਏਦਾਂ ਚੰਗਾ ਨੀ ਲੱਗਦਾ ਕੁੜੀ ਮੁੰਡਾ ਸਾਨੂੰ ਦੇਖੇ।
ਓਏ ਅੱਛਾ ਮੇਰੀ ਮਾਂ, ਤੈਨੂੰ ਹੀ ਦੇਖਦੀ ਸਾਰੀ ਦੁਨੀਆ, ਸਾਨੂੰ ਤਾਂ ਦੇਖਦੀ ਨੀ ਗੀ। ਨਾਲੇ ਐਂ ਗੱਲਾਂ ਤਾਂ ਐਂ ਕਰਦੀ ਜਿਵੇਂ ਤੂੰ ਮੇਰੀ ਬਿਜ਼ਨਸ ਪਾਰਟਨਰ ਹੁੰਨੀ ਆ।
ਵੀਰੇ, ਆਪਣੇ 'ਚ ਕੁਛ ਵੰਡਿਆ ਹੋਇਆ ਵਾ?
ਤੇ ਆਪਣੇ ਕੋਲ ਸਾਂਝਾ ਵੀ ਕੀ ਆ?
ਵੀਰੇ, ਅਸੀਂ ਤਾਂ ਬਰਾਬਰ ਹੀ ਕੰਮ ਕਰਦੀਆਂ ਨਾ।
ਉਹ ਤੂੰ ਤਾਂ ਚਾਹ ਕੇ ਵੀ ਬਰਾਬਰ ਕੰਮ ਨਹੀਂ ਕਰ ਸਕਦੀ, ਪਤਾ ਕਿਉਂ?
ਕਿਉਂ ਵੀਰੇ?
ਹੱਥ ਤਾਂ ਤੇਰਾ ਇੱਥੇ ਤੱਕ ਪਹੁੰਚਦਾ, ਬਰਾਬਰ ਕਿੱਥੋਂ ਕਰ ਲੇਂਗੀ ਕੰਮ? ਮੇਰਾ ਹੱਥ ਤਾਂ ਇੱਥੇ ਤੱਕ ਪਹੁੰਚਦਾ ਵਾ। ਹੈਂ?
ਵੀਰੇ, ਤੁਸੀਂ ਮੇਰਾ ਮਜ਼ਾਕ ਉਡਾਈ ਜਾਂਦੇ ਹੋ।
ਉਹ ਮਜ਼ਾਕ ਨਹੀਂ ਉਡਾਉਂਦਾ, ਮੈਂ ਤੈਨੂੰ ਸਮਝਾ ਰਿਹਾ ਵਾਂ, ਜਿੰਨਾ ਕੁ ਕੰਮ ਆ ਉਨਾ ਕੁ ਬੋਲੀਦਾ ਹੁੰਦਾ, ਵੱਧ ਨਹੀਂ ਬੋਲੀਦਾ ਹੁੰਦਾ।
ਵੀਰੇ, ਮੈਂ ਗੁੱਸੇ ਹੋ ਜਾਣਾ ਮੈਂ।
ਅੱਛਾ ਨਾ ਗੁੱਸੇ ਨਾ ਹੋ ਮੇਰੀ ਮਾਂ, ਤੇਰਾ ਗੁੱਸਾ ਹੋ ਗਿਆ ਤੇ ਐਂ ਲੱਗੀ ਜਾਣਾ ਮੇਰੀ ਕਿਸਮਤ ਰੁੱਸ ਗਈ ਆ।
ਵੀਰੇ, ਠੀਕ ਆ, ਹੁਣ ਤੁਸੀਂ ਮੰਗਾਈ ਹੋਣਾ ਮੈਨੂੰ, ਠੀਕ ਆ?
ਮੈਂ ਤੈਨੂੰ ਨਾ ਮਨਾਵਾਂ?
ਹਾਂਜੀ ਵੀਰੇ।
ਚੱਲ ਨਹੀਂ ਮਨਾਉਂਦਾ, ਤੂੰ ਪਹਿਲੇ ਮੰਨ ਗਈ ਆ ਨਾ।
ਹਾਂਜੀ ਵੀਰੇ, ਮੈਂ ਆਪ ਹੀ ਬੁਲਾ ਲਿਆ ਤੁਹਾਨੂੰ। ਹੈਲੋ ਵੀਰੇ, ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਸੀਗੀ।
ਹਾਂ ਹਾਂ,
ਜਿਹੜਾ ਕੌਣ ਬਣੇਗਾ ਕਰੋੜਪਤੀ, ਅਮਿਤਾਭ ਬੱਚਨ ਦਾ ਨੰਬਰ ਕਾਹਤੋਂ ਆ?
ਅਮਿਤਾਭ ਬੱਚਨ ਨਾਲ ਲੰਬਾ ਕਿਉਂ ਆ?
ਹਾਂਜੀ ਵੀਰੇ।
ਹੁਣ ਤੂੰ ਕਹੇਂਗੀ ਮੇਰਾ ਮਜ਼ਾਕ ਉਡਾਉਂਦਾ। ਬੇਟੇ ਤੇਰੇ ਲਈ ਤਾਂ ਸਾਰੇ ਅਮਿਤਾਭ ਬੱਚਨ ਹੀ ਆ।
ਵੀਰੇ, ਫੇਰ ਤੁਸੀਂ ਮੇਰਾ ਮਜ਼ਾਕ ਉਡਾ ਰਹੇ ਹੋ।
ਕੰਮ ਕਰ ਲੈ ਮੇਰੀ ਮਾਂ। ਲੈ ਆ ਗਈ ਤੇਰੀ ਭੈਣ ਵੀ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਓਏ ਇਹਨੇ ਵੀ ਕਾਲਾ ਸੂਟ ਪਾਇਆ।
ਦੀਦੀ, ਤੁਹਾਨੂੰ ਵੀ ਨਜ਼ਰ ਲੱਗ ਗਈ ਸੀਗੀ?
ਕੀ ਬੋਲੀ ਜਾਂਦੀ ਆ ਸਵੇਰੇ ਸਵੇਰੇ, ਪਾਗਲ ਤਾਂ ਨਹੀਂ ਹੋ ਗਈ ਤੂੰ?
ਕੀ ਹੋਇਆ? ਮੈਨੂੰ ਵੀ ਨਜ਼ਰ ਲੱਗ ਗਈ ਸੀ, ਤਾਂ ਹੀ ਮੈਂ ਕਾਲਾ ਸੂਟ ਪਾ ਕੇ ਆਈ ਹਾਂ ਅੱਜ।
ਅੱਛਾ ਇਹ ਵੀ ਦੱਸ ਦੇ ਨਜ਼ਰ ਕਿਉਂ ਲੱਗੀ ਸੀ?
ਕੱਲ੍ਹ ਦੋ ਮੁੰਡੇ ਦੇਖਦੇ ਪਏ ਸੀਗੇ, ਮੈਨੂੰ ਕਹਿੰਦੇ ਆ ਜਾਓ।
ਪਾਗਲ ਜੀ ਕੀ ਬੋਲੀ ਜਾਂਦੀ ਆ ਤੂੰ?
ਵੀਰੇ ਉਹ ਨਾ ਲੰਘਦੇ ਪਏ ਸੀ, ਆਟੋ ਵਾਲੇ ਸੀ, ਉਹ ਕਹਿੰਦੇ ਸਵਾਰੀ ਸਮਝ ਕੇ ਸਾਨੂੰ ਰੋਕ ਲਿਆ ਸੀ ਉਹਨਾਂ ਨੇ, ਤਾਂ ਉਹ ਕਹਿ ਰਹੇ ਸੀ ਕਿ ਆ ਜਾਓ। ਪੂਰੀ ਗੱਲ ਦੱਸਿਆ ਕਰ ਵੀਰੇ ਨੂੰ।
ਅੱਛਾ ਅੱਛਾ, ਮੈਂ ਸਮਝੀ ਕਹਿੰਦੇ ਆ ਜਾਓ, ਮੈਨੂੰ ਤਾਂ ਇਹ ਲੱਗਿਆ ਸੀਗਾ।
ਜਾਓ ਵੀ ਜਾਓ, ਕੰਮ ਕਰੋ।
ਤੈਨੂੰ ਹੀ ਕਹਿਣਾ ਨਾ ਉਹਨਾਂ ਨੇ।
ਓ ਵਾਹਿਗੁਰੂ।
ਨੇਹਾ, ਤੈਨੂੰ ਮੈਂ ਇੱਕ ਗੱਲ ਪੁੱਛਾਂ?
ਹਾਂਜੀ ਦੀਦੀ, ਪੁੱਛੋ।
ਤੂੰ ਸੋਚ ਸਮਝ ਕੇ ਕਿਉਂ ਨਹੀਂ ਬੋਲਦੀ ਹੈਗੀ ਕਦੇ ਵੀ, ਕੁਛ ਵੀ ਬੋਲ ਦਿੰਨੀ ਆ।
ਦੀਦੀ, ਮੇਰੀ ਮੰਮੀ ਕਹਿੰਦੇ ਸੀ ਨਾ, ਜਿਹੜੀ ਵੀ ਗੱਲ ਤੇਰੇ ਮਨ 'ਚ ਹੁੰਦੀ ਨਾ, ਬੋਲਦਿਆ ਕਰ, ਐਵੇਂ ਟੈਨਸ਼ਨ ਨਾ ਲਿਆ ਕਰ, ਤੇਰੀ ਹਾਈਟ ਛੋਟੀ ਰਹਿ ਜਾਂਦੀ ਆ।
ਤੂੰ ਟੈਨਸ਼ਨ ਨਾ ਲੈ, ਇਸ ਤੋਂ ਛੋਟੀ ਨਹੀਂ ਹੁੰਦੀ ਤੇਰੀ ਹਾਈਟ।
ਦੀਦੀ, ਤੁਸੀਂ ਵੀ ਮੇਰਾ ਮਜ਼ਾਕ ਉਡਾਈ ਜਾਂਦੇ ਹੋ।
ਮਜ਼ਾਕ ਨਹੀਂ ਉਡਾ ਰਹੀ ਮੈਂ।
ਦੀਦੀ, ਮਜ਼ਾਕ ਹੀ ਉਡਾ ਰਹੇ ਹੋ ਤੁਸੀਂ ਵੀ।
ਨਹੀਂ ਨਹੀਂ, ਨਾਲੇ ਨਾ ਮੈਂ ਤੈਨੂੰ ਇੱਕ ਗੱਲ ਕਹਿਣੀ ਸੀ।
ਹਾਂਜੀ ਦੀਦੀ।
ਕਾਲਾ ਸੂਟ ਤਾਂ ਤੂੰ ਪਾ ਕੇ ਆ ਗਈ ਆ, ਪਰ ਤੂੰ ਨਾ ਲਾਲ ਸੂਟ ਨਾ ਪਾ ਕੇ ਆਈ,
ਕਿਉਂ ਦੀਦੀ?
ਫਿਰ ਨਾ ਇੱਦਾਂ ਲੱਗੂਗਾ ਕਿ ਦੁਕਾਨ ਤੇ ਨਾ ਜਿਵੇਂ ਸਿਲੰਡਰ ਘੁੰਮਦਾ ਹੁੰਦਾ ਵਾ।
ਦੀਦੀ, ਤੁਸੀਂ ਫੇਰ ਮਜ਼ਾਕ ਉਡਾਈ ਜਾਂਦੇ ਹੋ।
ਉਹ ਨਹੀਂ ਨਹੀਂ, ਮਜ਼ਾਕ ਨਹੀਂ ਉਡਾ ਰਹੀ। ਤੈਨੂੰ ਪਤਾ ਇੱਕ ਤੂੰ ਹੀ ਤਾਂ ਹੈਗੀ ਆ ਜਿਹਦੇ ਕਰਕੇ ਵੀਰੇ ਦੇ ਫੇਸ ਤੇ ਸਮਾਈਲ ਦੇਖੀ ਆ, ਨਹੀਂ ਤਾਂ ਵੀਰਾ ਤਾਂ ਟੈਨਸ਼ਨਾਂ 'ਚ ਹੀ ਬਹੁਤ ਰਹਿੰਦੇ ਨੇ। ਹੁਣ ਨਾ ਤੂੰ ਮੈਨੂੰ ਵਧੀਆ ਲੱਗਣ ਲੱਗ ਗਈ ਆ।
ਹੈਂ ਦੀਦੀ?
ਹਾਂ,
ਦੀਦੀ, ਪਰ ਵਿਆਹ ਮੇਰਾ ਮੁੰਡੇ ਨਾਲ ਹੀ ਹੋਣਾ ਆ। ਦੀਦੀ, ਪਿਆਰ ਨਾਲ ਮਾਰਿਆ ਕਿ ਗੁੱਸੇ ਨਾਲ?
ਪਿਆਰ ਨਾਲ ਹੀ ਮਾਰਿਆ ਵਾ।
ਠੀਕ।
ਕੀ ਆ ਇਹ?
ਦੀਦੀ, ਮੈਨੂੰ ਦੁਬਾਰਾ ਦੱਸੋ, ਤੁਸੀਂ ਥੱਪੜ ਗੁੱਸੇ 'ਚ ਮਾਰਿਆ ਕਿ ਪਿਆਰ ਨਾਲ?
ਪਿਆਰ ਨਾਲ।
ਦੀਦੀ, ਗੁੱਸਾ ਮੈਨੂੰ ਪਸੰਦ ਨਹੀਂ ਹੈਗਾ, ਕਦੇ ਵੀ ਗੁੱਸੇ 'ਚ ਨਾ ਮਾਰਿਓ ਮੈਨੂੰ।
ਠੀਕ ਆ।
ਉਹ ਕੀ ਗੱਲ ਹੋ ਗਈ? ਉਰੇ ਆ।
ਵੀਰੇ, ਦੀਦੀ ਮੇਰੇ ਨਾਲ ਪੁੱਠੀਆਂ ਗੱਲਾਂ ਕਰੀ ਜਾਂਦੇ ਆ।
ਹੈਂ, ਕੀ ਕਹਿੰਦੀ ਆ?
ਵੀਰੇ, ਦੀਦੀ ਕਹਿੰਦਾ ਤੂੰ ਮੈਨੂੰ ਬਹੁਤ ਪਸੰਦ ਆ।
ਸਿਮਰਨ,
ਦੇਖੋ ਕਿਹੋ ਜਿਹੀ ਗੱਲਾਂ ਕਰਦੇ ਨੇ।
ਵੀਰੇ, ਮੈਨੂੰ ਤੁਹਾਨੂੰ ਪਤਾ ਤਾਂ ਹੈਗਾ ਵੀਰੇ ਦਾ।
ਮੇਰੀ ਗੱਲ ਸੁਣ ਪੁੱਤ, ਤੂੰ ਸਾਰਿਆਂ ਨੂੰ ਪਸੰਦ ਆ, ਠੀਕ ਆ? ਤੂੰ ਕ- ਕੰਮ ਕਰ ਲਾ, ਹੋਰ ਹੀ ਨਾ ਕਹਿ ਦੇ ਛਿੱਤਰ ਪਵਾ ਦੀ। ਸਿਮਰਨ, ਮੈਨੂੰ ਇੱਕ ਗੱਲ ਦੱਸ,
ਹਾਂਜੀ ਵੀਰੇ। ਜੀ।
ਇਹਨੂੰ ਰੱਖ ਕੇ ਕੋਈ ਗਲਤੀ ਤਾਂ ਨਹੀਂ ਕੀਤੀ ਆਪਾਂ?
ਨਹੀਂ ਵੀਰੇ, ਇਹਦਾ ਕੰਮ ਤਾਂ ਵੈਸੇ ਦੁਕਾਨ ਤੇ ਕੋਈ ਨਹੀਂ ਹੈਗਾ, ਪਰ ਇਦਾਂ ਲੱਗਦਾ ਜਿਵੇਂ ਆਪਾਂ ਨਾ ਕੋਈ ਜਵਾਕ ਲੈ ਆਂਦਾ ਹੋਵੇ, ਰੌਣਕ ਲਾਈ ਰੱਖਦੀ ਆ।
ਹੂੰ, ਇਹਦੇ ਨਾਲ ਤਾਂ ਰੌਣਕ ਹੈ, ਬਾਕੀ ਜਗ੍ਹਾ ਤਾਂ ਟੈਨਸ਼ਨਾਂ ਹੀ ਮਿਲਦੀਆਂ ਨੇ।
ਹਾਂਜੀ। ਤੇ ਵੀਰੇ, ਬਾਵਾ ਵੀਰਾ ਕਿੱਥੇ ਅੱਜ?
ਬਾਬਾ ਵੀਰਾ ਪਤਾ ਨਹੀਂ ਕੱਲ੍ਹ ਦਾ ਹੀ ਗਿਆ ਹੋਇਆ, ਰਾਤ ਵੀ ਮੈਨੂੰ ਲੱਗਦਾ ਲੇਟ ਆਇਆ, ਸਵੇਰੇ ਵੀ ਮੈਂ ਦੇਖੇ ਨਹੀਂ।
ਤੇ ਫਿਰ ਤਾਂ ਤੁਸੀਂ ਰੋਟੀ ਵੀ ਨਹੀਂ ਖਾਧੀ ਹੋਣੀ।
ਕਿਉਂ, ਰੋਟੀ ਕਿਉਂ ਨਹੀਂ ਖਾਧੀ? ਮੈਨੂੰ ਸਾਰਾ ਕੁਝ ਬਣਾਉਣਾ ਆਉਂਦਾ ਹੈ। ਮੈਂ ਤਾਂ ਚਾਹ ਵੀ ਬਹੁਤ ਵਧੀਆ ਬਣਾਉਂਦਾ, ਕਿਸੇ ਦਿਨ ਆਈ ਤੈਨੂੰ ਬੁਲਾਉਂਗਾ।
ਵੀਰੇ, ਇੱਕ ਗੱਲ ਕਵਾਂ, ਤੁਸੀਂ ਵਿਆਹ ਕਿਉਂ ਨਹੀਂ ਕਰਾ ਲੈਂਦੇ?
ਸਿਮਰਨ, ਅੱਜ ਤਾਂ ਤੂੰ ਇਹ ਪੁੱਛ ਲਿਆ, ਅੱਗੇ ਤੋਂ ਥੋੜ੍ਹਾ ਧਿਆਨ ਨਾਲ ਹੀ ਪੁੱਛੀ। ਅੱਜ ਤੱਕ ਰੱਬ ਤੋਂ ਕੁਝ ਮੰਗਿਆ ਨਹੀਂ, ਨਾ ਹੀ ਕਦੇ ਲੋੜ ਪਈ ਆ। ਜਿਹੜੀ ਚੀਜ਼ ਜਦੋਂ ਮਿਲਣੀ ਸੀ ਉਹ ਮਿਲੀ ਹੈ, ਜਿਹੜੀ ਚੀਜ਼ ਜਦੋਂ ਹੋਣੀ ਸੀ ਉਹ ਹੋਈ ਹੈ। ਮੈਨੂੰ ਪਰਮਾਤਮਾ 'ਤੇ ਇੰਨਾ ਕੁ ਵਿਸ਼ਵਾਸ ਆ ਕਿ ਜਿੱਥੇ ਮੇਰੇ ਸੰਜੋਗ ਮਿਲਣੇ ਆ ਨਾ, ਰੱਬ ਨੇ ਆਪੇ ਆਪ ਮਿਲਾ ਦੇਣੇ ਆ। ਮੈਨੂੰ ਕੁਛ ਮੰਗਣ ਦੀ ਲੋੜ ਨਹੀਂ ਪੈਂਦੀ। ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਚੈ ਅਰਦਾਸ।
ਇਹ ਤਾਂ ਤੁਸੀਂ ਸਹੀ ਕਹਿ ਰਹੇ ਹੋ ਵੀਰੇ।
ਨਾਲੇ ਦੇਖ ਤਾਂ ਸਹੀ, ਪਰਮਾਤਮਾ ਨੇ ਕਿੰਨੀ ਚੰਗੀ ਕਿਸਮਤ ਲਿਖੀ ਆ। ਇੰਨਾ ਵਧੀਆ ਭਰਾ ਮਿਲਿਆ, ਭਰਜਾਈ ਮਿਲੀ ਆ, ਤੇਰੇ ਵਰਗੀਆਂ ਭੈਣਾਂ ਮਿਲੀਆਂ, ਕਿੰਨਾ ਕਾਰੋਬਾਰ ਮਿਲਿਆ। ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਜਿਹੜੀ ਚੀਜ਼ ਕਿਸਮਤ 'ਚ ਲਿਖੀ ਹੈ ਉਹ ਆਪ ਚੱਲ ਕੇ ਆਊਗੀ, ਤੁਸੀਂ ਸਿਰਫ ਕਰਮ ਕਰਨਾ ਹੈ, ਠੀਕ ਹੈ?
ਜੀ।
ਲੋ, ਬਾਬਾ ਵੀਰਾ ਵੀ ਆ ਗਿਆ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਆ?
ਹਾਂਜੀ ਹਾਂਜੀ।
ਘਰੋਂ ਹੀ ਆਇਆ?
ਉਹ ਵੀਰੇ ਰਾਤੀ ਲੇਟ ਹੋ ਗਏ ਸੀਗੇ ਤਾਂ ਉੱਠਿਆ ਹੀ ਨਹੀਂ ਗਿਆ, ਤਾਂ ਲੇਟ ਹੋ ਗਿਆ, ਘਰੇ ਹੀ ਸੀਗਾ।
ਮੈਂ ਤੈਨੂੰ ਪੁੱਛਿਆ ਜਾਂ ਕੁਝ ਕਿਹਾ ਤੈਨੂੰ?
ਭਾਜੀ ਮੈਂ ਕਿਹਾ ਪਹਿਲੇ ਹੀ ਦੱਸਦਾ, ਫਿਰ ਐਵੇਂ ਪੁੱਛੋਗੇ ਤੁਸੀਂ।
ਨਹੀਂ ਪੁੱਛਦਾ ਯਾਰ,
ਨਾਲੇ ਵੀਰੇ ਉਹ ਪੈਸੇ ਸਾਰੇ ਖਰਚ ਹੋ ਗਏ ਸੀਗੇ।
ਕੋਈ ਗੱਲ ਨਹੀਂ,
ਵੀਰੇ ਪੁੱਛੋਗੇ ਨਹੀਂ ਕਿ ਕਿੱਥੇ ਖਰਚ ਹੋਏ?
ਮੈਂ ਨਹੀਂ ਪੁੱਛੂੰਗਾ। ਬਸ ਮੈਨੂੰ ਇੰਨਾ ਵਿਸ਼ਵਾਸ ਹੈ ਕਿ ਮੇਰਾ ਬਾਬਾ ਇੰਨਾ ਵੱਡਾ ਹੋ ਗਿਆ, ਜੋ ਵੀ ਕਰੂਗਾ ਸਹੀ ਕਰੂਗਾ, ਸਹੀ ਫੈਸਲੇ ਲਊਗਾ ਅਤੇ ਜਿੱਥੇ ਵੀ ਖਰਚਾ ਕਰਨਾ ਫਾਲਤੂ ਖਰਚਾ ਨਹੀਂ ਕਰੂਗਾ। ਮੈਂ ਤੈਨੂੰ ਇਹ ਨਹੀਂ ਪੁੱਛੂੰਗਾ ਕਿ ਪੈਸੇ ਕਿੱਥੇ ਲੱਗ ਰਹੇ ਨੇ, ਤੂੰ ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ। ਜੋ ਤੇਰਾ ਦਿਲ ਕਰਦਾ ਉਹੀ ਕਰ, ਖੁਸ਼ ਰਹਿ ਯਾਰ। ਜਿਹੜੀ ਚੀਜ਼ ਦੀ ਲੋੜ ਆ ਨਾ, ਉਹ ਮੈਂ ਪੂਰੀ ਕਰੂੰਗਾ, ਠੀਕ ਹੈ?
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਮੈਨੂੰ ਨਾ ਤੀਹ ਹਜ਼ਾਰ ਰੁਪਇਆ ਚਾਹੀਦਾ ਸੀ।
ਕਿੰਨਾ?
ਤੀਹ ਹਜ਼ਾਰ।
ਹਾਲ ਪੰਜਾਹ ਹਜ਼ਾਰ।
ਵੀਰੇ, ਤੁਸੀਂ ਪੁੱਛੋਗੇ ਨਹੀਂ ਕਿਸ ਚੀਜ਼ ਲਈ ਚਾਹੀਦੇ ਆ?
ਨਹੀਂ, ਮੈਂ ਕਿਉਂ ਪੁੱਛਣਾ? ਹੋਰ ਚਾਹੀਦੇ ਤਾਂ ਦੱਸ।
ਨਹੀਂ ਵੀਰੇ, ਬਸ।
ਹੈਲੋ, ਠੀਕ ਆ, ਆਉਣਾ ਵਾ।
ਵੀਰੇ, ਮੈਂ ਜਾ ਕੇ ਆਇਆ।
ਠੀਕ ਹੈ।
ਕੀ ਗੱਲ ਆ ਭਾਜੀ, ਪੁੱਛੋਗੇ ਨਹੀਂ ਕਿ ਕਿੱਥੇ ਜਾਣਾ ਵਾ? ਨਾਰਾਜ਼ ਹੋ ਤੁਸੀਂ ਮੇਰੇ ਨਾਲ?
ਨਹੀਂ, ਮੈਂ ਕਿਉਂ ਨਾਰਾਜ਼ ਹੋਊਂਗਾ?
ਭਾਜੀ, ਤੁਸੀਂ ਕੱਲ ਦੇ ਨਾ ਮੇਰੇ ਤੋਂ ਪੁੱਛਦੇ ਪਏ ਹੋ, ਜਿੰਨੇ ਪੈਸੇ ਮੰਗੇ ਪੈਸੇ ਵੀ ਦੇ ਦਿੱਤੇ, ਜਿੰਨਾ ਖਰਚਾ ਕੀਤਾ ਉਹ ਵੀ ਨਹੀਂ ਪੁੱਛਦੇ ਪਏ। ਸਿਮਰਨ ਆਈ, ਉਹਨੇ ਤੀਹ ਹਜ਼ਾਰ ਮੰਗਿਆ, ਤੁਸੀਂ ਪੰਜਾਹ ਹਜ਼ਾਰ ਦੇਤਾ। ਇੰਨੇ ਪੈਸੇ ਦੇਣ ਦੀ ਕੀ ਲੋੜ ਸੀਗੀ?
ਜੇ ਮੈਂ ਨਾ ਦਿੰਦਾ ਫਿਰ ਤਾਂ ਮੈਂ ਮਾੜਾ ਸੀਗਾ, ਹੁਣ ਮੈਂ ਦੇ ਤੇ ਆ, ਤੂੰ ਫੇਰ ਮੈਨੂੰ ਬੋਲੀ ਜਾਂਦਾ। ਨਹੀਂ
ਭਾਜੀ, ਉਹੀ ਤਾਂ ਹੈਗਾ ਵਾ ਨਾ, ਤੁਸੀਂ ਬੋਲਦੇ ਹੀ ਨਹੀਂ ਪਏ ਕੁਛ। ਇਹਦਾ ਮਤਲਬ ਇਹ ਹੈ ਕਿ ਤੁਸੀਂ ਮੇਰੇ ਤੋਂ ਨਾਰਾਜ਼ ਹੋ, ਗੁੱਸੇ ਹੋ।
ਨਹੀਂ ਬਾਵੇ, ਮੈਂ ਤੇਰੇ ਨਾਲ ਗੁੱਸੇ ਨਹੀਂ ਹੈਗਾ। ਤੂੰ ਜਿੱਥੇ ਜਾਣਾ ਜਾ, ਜਿੰਨੇ ਵਜੇ ਆਉਣਾ ਆ ਜਾਈਂ, ਨਾ ਆਇਆ ਗਿਆ ਤਾਂ ਵੀ ਕੋਈ ਦਿੱਕਤ ਨਹੀਂ, ਜੋ ਕਰਨਾ ਕਰ, ਕਿਉਂ ਟੈਨਸ਼ਨ ਲੈ ਰਿਹਾ? ਮੈਂ ਤੇਰੇ ਨਾਲ ਨਾਰਾਜ਼ ਨਾ ਹੋਇਆ ਤੇ ਨਾ ਹੋਣਾ। ਮੈਂ ਇੰਨਾ ਹੱਸ ਕੇ ਤਾਂ ਤੇਰੇ ਨਾਲ ਗੱਲ ਕਰ ਰਿਹਾ, ਇੰਨੇ ਪਿਆਰ ਨਾਲ ਬੋਲ ਰਿਹਾ, ਇੰਨੀ ਨਿਮਰਤਾ ਨਾਲ ਬੋਲ ਰਿਹਾ।
ਭਾਜੀ, ਮੈਨੂੰ ਨਹੀਂ ਸਮਝ ਲੱਗ ਰਹੀ ਕਿ ਕੀ ਹੋ ਰਿਹਾ ਵਾ।
ਬਾਵੇ, ਚਿੰਤਾ ਉਦੋਂ ਕਰੀਦੀ ਹੁੰਦੀ ਆ ਜਦੋਂ ਕੋਈ ਸਾਥ ਨਾ ਦੇਵੇ। ਮੈਂ ਤੇਰਾ ਸਾਥ ਦੇ ਰਿਹਾ ਨਾ। ਸਿਮਰਨ ਦਾ ਫੋਨ ਆਇਆ ਸੀ ਨਾ?
ਹਾਂਜੀ।
ਬਾਜ਼ਾਰ ਜਾਣਾ ਨਾ?
ਹਾਂਜੀ।
ਫਿਰ ਜਾਓ, ਜੋ ਕਰ ਰਹੀ ਹੈ ਉਹ ਆਪਣੀ ਜਗ੍ਹਾ ਸਹੀ ਕਰ ਰਹੀ ਹੈ, ਤੂੰ ਉਹਦਾ ਸਾਥ ਦੇ, ਉਹ ਤੇਰੀ ਜੀਵਨ ਸਾਥੀ ਹੈ। ਮੈਂ ਤਾਂ ਤੇਰੇ ਨਾਲ ਹੈਗਾ ਹੀ ਹਾਂ। ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਤੈਨੂੰ ਮੇਰੇ ਤੋਂ ਅੱਡ ਕਰ ਦੇਵੇ, ਤੇ ਨਾ ਮੈਂ ਨਾਰਾਜ਼ ਹੋਊਂਗਾ। ਸਮਝ ਗਿਆ? ਖੁਸ਼ੀ ਖੁਸ਼ੀ ਜਾ ਜਿੱਥੇ ਜਾਣਾ, ਜਾ, ਸ਼ਾਬਾਸ਼। ਸਭ ਰਿਸ਼ਤੇਦਾਰਾਂ ਦਾ ਜ਼ੋਰ ਲੱਗਿਆ ਕਿ ਭਰਾ ਅੱਡ ਹੋ ਜਾਣ, ਪਰ ਕੁਝ ਮਿਸਾਲ ਹੀ ਐਸੀ ਪੈਦਾ ਕਰਾਂਗੇ, ਸਭ ਸ਼ਰੀਕਾਂ ਦੇ ਮੂੰਹ ਬੰਦ ਹੋ ਜਾਣਗੇ। ਐਪੀਸੋਡ ਬਣਾਉਣ ਲੱਗਿਆਂ ਬਹੁਤ ਜ਼ੋਰ ਲੱਗਦਾ, ਬਹੁਤ ਮਿਹਨਤ ਲੱਗਦੀ ਹੈ ਸਮਾਜ ਨੂੰ ਵਧੀਆ ਮੈਸੇਜ ਦੇਣ ਲਈ। ਜੇ ਇੱਕ ਚੀਜ਼ ਵੀ ਵਧੀਆ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ। ਧੰਨਵਾਦ।